ਲੋਹੜੀ ਦਾ ਤਿਉਹਾਰ ਆ ਰਿਹਾ ਤੇ ਅਕਸਰ ਵੇਖਿਆ ਜਾਂਦਾ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਦੁਕਾਨਦਾਰਾਂ ਵੱਲੋਂ ਸੜਕ ਦੇ ਆਧ ਵਿੱਚਕਾਰ ਸਜਾਈਆਂ ਗਈਆਂ ਦੁਕਾਨਾਂ ਕਾਰਨ ਟ੍ਰੈਫਿਕ ਸਮੱਸਿਆ ਗੰਭੀਰ ਹੋ ਜਾਂਦੀ ਹੈ ਇਸ ਦੇ ਨਾਲ ਹੀ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬੋਰਡ ਵੀ ਸੜਕ ਦੇ ਆਧ ਵਿੱਚਕਾਰ ਲਗਾਏ ਜਾਂਦੇ ਨੇ ਬੀਤੇ ਦਿਨ ਸ਼ਾਮ ਗੁਰਦਾਸਪੁਰ ਦੇ ਐਸਪੀ ਹੈੱਡਕੁਆਟਰ ਜਗਰਾਜ ਸਿੰਘ ਸ਼ਹਿਰ ਦੇ ਹਨੂਮਾਨ ਚੌਂਕ ਤੋਂ ਤਿਬੜੀ ਰੋਡ ਵੱਲ ਨਿਕਲੇ ਜਿੱਥੇ ਦੁਕਾਨਦਾਰਾਂ ਵੱਲੋਂ ਸੜਕ ਦੇ ਅੱਧ ਵਿੱਚਕਾਰ ਲੋਹੜੀ ਦੇ ਤਿਉਹਾਰ ਨਾਲ ਸੰਬੰਧਿਤ ਸਮਾਨ ਕਾਊਂਟਰ ਲਗਾ ਕੇ ਸਜਾਇਆ ਗਿਆ ਸੀ ਉੱਥੇ ਹੀ ਦੁਕਾਨਾਂ ਦੇ ਅੱਗੇ ਨਜਾਇਜ਼ ਪਾਰਕਿੰਗ ਅਤੇ ਦੁਕਾਨਾਂ ਦੇ ਬੋਰਡ ਵੀ ਪਾਏ ਵਿਖੇ ਗਏ ਜਿਸ ਤੇ ਐਸਪੀ ਹੈੱਡਕੁਆਟਰ ਵੱਲੋਂ ਸਾਰੀਆਂ ਦੁਕਾਨਾਂ ਬਿਛੇ ਹਟਵਾਈਆਂ ਗਈਆਂ ਤੇ ਬੋਰਡ ਵੀ ਚੁਕਵਾਏ ਗਏ ਪੁਲਿਸ ਅਧਿਕਾਰੀਆਂ ਵੱਲੋਂ ਰੇਹੜੀ ਵਾਲਿਆਂ ਨੂੰ ਵੀ ਵਾਰਨਿੰਗ ਦਿੱਤੀ ਗਈ ਕਿ ਆਪਣੀਆਂ ਰੇਹੜੀਆਂ ਫੁੱਟਪਾਥ ਤੋਂ ਪਿੱਛੇ ਰੱਖਣ ਤੇ ਨਾਲ ਹੀ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਹੁਣ ਕਿਸੇ ਦਾ ਵੀ ਸਮਾਨ ਦੁਕਾਨ ਦੀ ਹੱਦ ਤੋਂ ਬਾਹਰ ਪਾਇਆ ਗਿਆ ਤਾਂ ਜ਼ਬਤ ਕਰ ਲਿਆ ਜਾਵੇਗਾ ਦੱਸ ਦਈਏ ਕਿ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਦਾ ਮੁੱਖ ਕਾਰਨ ਦੁਕਾਨਦਾਰਾਂ ਵੱਲੋਂ ਸੜਕ ਤੇ ਕੀਤੇ ਗਏ ਨਜਾਇਜ਼ ਕਬਜ਼ੇ ਮੰਨਿਆ ਜਾਂਦਾ ਹੈ ਪਬਲਿਕ ਨੇ ਸਾਨੂੰ ਇਨਫੋਰਮੇਸ਼ਨ ਦਿੱਤੀਆਂ ਸੀਗੀਆਂ ਕੰਪਲੇਨਸ ਦਿੱਤੀਆਂ ਸੀਗੀਆਂ ਕਿ ਸਰਹਮਾਨ ਚੌਕ ਪ੍ਰਦਰਸ਼ਪੁਰ ਦੇ ਵਿੱਚ ਜਿਹੜਾ ਹੈਗਾ ਆ ਉਹ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਉਹ ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰਸਤ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਵਿਦਿਅਨ ਅੰਦੇ ਸਾਹਿਬ ਔਰ ਇਹਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ ਉਹਨਾਂ ਨੇ ਸ਼ਾਪਸ ਦੇ ਬਾਹਰ ਸਮਾਨ ਰੱਖਿਆ ਹੋਇਆ ਹੈ ਸੋ ਨਾ ਸਾਰਿਆਂ ਨੂੰ ਅੱਜ ਅਸੀਂ ਜਿਹੜੀ ਰਿਕੁਐਸਟ ਕੀਤੀ ਆ ਵਾਰਨਿੰਗ ਦਿੱਤੀ ਆ ਕਿ ਤੁਸੀਂ ਆਪਣਾ ਸਮਾਨ ਜਿਹੜਾ ਆਪਣੀ ਸ਼ਾਪ ਦੇ ਅੰਦਰ ਰੱਖੋ ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਉਹ ਪ੍ਰੋਪਰ ਪਬਲਿਕ ਦੇ ਵਾਸਤੇ ਪਾਰਕਿੰਗ ਦੇ ਵਾਸਤੇ ਖਾਲੀ ਰੱਖੀ ਜਾਵੇ ਸੋ ਥੈਟ ਜਿਹੜੇ ਵਹੀਕਲਸ ਨੇ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਲੱਗਣ ਨਾ ਕਿ ਸੜਕ ਦੇ ਵਿੱਚ ਲੱਗਣ ਕਿਉਂਕਿ ਜਦੋਂ ਸੜਕ ਦੇ ਵਿੱਚ ਵਹੀਕਲਸ ਲੱਗਦੇ ਨੇ ਫਿਰ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਜ ਜਾਂਦੀ ਆ ਔਰ ਇਹ ਬਹੁਤ ਆਵਾਜਾਈ ਵਾਲਾ ਬਾਜ਼ਾਰ ਹੈਗਾ ਇਹਦੇ ਵਿੱਚ ਅਗਰ ਕੋਈ ਵੀ ਗੱਡੀ ਰੋਡ ਦੇ ਉੱਤੇ ਪਾਰਕਿੰਗ ਕੀਤੀ ਜਾਂਦੀ ਤੇ ਉਹਦਾ ਅਸਰ ਜਿਹੜਾ ਟ੍ਰੈਫਿਕ ਦੇ ਉੱਪਰ ਪੈਂਦਾ ਸ ਜਿਹੜੇ ਆ ਉਹ ਬਿਲਕੁਲ इजीली ਆਪਦੇ ਕੰਮਕਾਰ ਕੰਪਲੀਟ ਕਰਕੇ ਸੇਤੀ ਨਾਲ ਆਪਣੇ ਘਰਾਂ ਨੂੰ ਜਾ ਸਕਣ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੀ ਸੇਫਟੀ ਨੂੰ ਮੱਦੇਨਜ਼ਰ ਮੱਦੇਨਜ਼ਰ ਰੱਖਦੇ ਹੋਏ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ 26 ਜਨਵਰੀ ਆ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਪੈਸ਼ਲੀ ਜਿਹੜੇ ਵਹੀਕਲਸ ਵਿਦਆਊਟ ਨੰਬਰ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਸ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸੇ ਤਰ੍ਹਾਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਧਮ ਨਾਲ ਇਹ ਰਿਕੁਐਸਟ ਕਰਦੇ ਆ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਕਮਿਊਨਿਟੀਲੀ ਰਵੇ ਜਿਆਦਾ ਫਲੋ ਹੋਏਗਾ ਅਗਰ ਪਾਰਕਿੰਗ ਦੀ ਜਗ੍ਹਾ ਖੁੱਲੀ ਮਿਲੇਗੀ ਲੋਕੀ ਵੱਧ ਮਾਰਕੀਟ ਦੇ ਵਿੱਚ ਆਉਣਗੇ ਸੋ ਇਹਦੇ ਨਾਲ ਜਿਹੜਾ ਹੈਗਾ ਸ਼ੌਪਕੀਪਰ ਨੂੰ ਵੱਧ ਫਾਇਦਾ ਹੋਏ ਤਿਉਹਾਰਾ ਕਾਰਨ ਖਾਸ ਟ੍ਰੈਫਿਕ ਦਾ ਕਾਰਨ ਹੀ ਐਨਕ੍ਰੋਜਮੈਂਟਾ ਤਿਉਹਾਰਾ ਕਾਰਨ ਦੁਕਾਨਦਾਰ ਕਾਫੀ ਅੱਗੇ ਤੱਕ ਵਧਾ ਲੈਂਦੇ ਆ ਦੁਕਾਨਾਂ ਕੁਝ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਆ ਅਸੀਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਪਹਿਲਾਂ ਅੱਜ ਫੇਰ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਔਰ ਇਹਦੇ ਨਾਲ ਅੱਜ ਅਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਇਸ ਤੋਂ ਬਾਅਦ ਅਸੀਂ ਕਮੇਟੀ ਨੂੰ ਨਾਲ ਲੈ ਕੇ ਮਾਨਯੋਗ ਡੀਸੀ ਸਾਹਿਬ ਦੀ ਟੀਮ ਨੂੰ ਨਾਲ ਲੈ ਕੇ ਅਗਰ ਕੋਈ ਇਨਕ੍ਰੋਚਮੈਂਟ ਕਰੇਗਾ ਤੇ ਉਹਦੇ ਉਹਦੇ ਖਿਲਾਫ ਜਿਹੜੀ ਆ ਉਹ ਕਰ ਦੇਈਏ